Hello and welcome, my dear students. I hope that you all are doing good, ਰਜੇ। ਅੱਜ ਦੀ ਇਸ ਕਲਾਸ ਦੇ ਵਿੱਚ ਆਪਾਂ ਦਸਵੀਂ ਜਮਾਤ ਦਾ ਮੈਥਮੈਟਿਕਸ ਦਾ ਪ੍ਰੀ ਬੋਰਡ ਦਾ ਸੈਂਪਲ ਪੇਪਰ ਕਰਨ ਜਾ ਰਹੇ ਹਾਂ। ਅੱਜ ਦੀ ਇਸ ਕਲਾਸ ਦੇ ਵਿੱਚ ਆਪਾਂ ਸਿਰਫ ਔਰ ਸਿਰਫ ਐਮਸੀਕਿਊਜ਼ ਨਾਲ ਡੀਲ ਕਰਾਂਗੇ। ਬੋਥ ਮੀਡੀਅਮ ਦੇ ਵਿੱਚ ਰਹੇਗੀ ਇਹ ਕਲਾਸ, ਇੰਗਲਿਸ਼ ਦੇ ਵਿੱਚ ਵੀ ਰਹੇਗੀ ਔਰ ਪੰਜਾਬੀ ਦੇ ਵਿੱਚ ਵੀ ਰਹੇਗੀ। ਸੋ ਸਭ ਤੋਂ ਪਹਿਲਾ ਕੁਐਸਚਨ ਹੈ ਰਜੇ ਕਿ which of the following number is a rational number? ਹੁਣ ਰੈਸ਼ਨਲ ਨੰਬਰ ਕਿਹੜੇ ਹੁੰਦੇ ਨੇ ਰਜੇ? ਪਰਿਮੇय ਸੰਖਿਆ, ਠੀਕ ਹੈ। ਆਪਾਂ ਦੱਸਣਾ ਕਿ ਇਹਨਾਂ ਚੋਂ ਰੈਸ਼ਨਲ ਨੰਬਰ ਕਿਹੜਾ ਹੈ। ਸੋ ਸਾਨੂੰ ਅੱਛੇ ਤਰੀਕੇ ਨਾਲ ਪਤਾ ਹੈ ਕਿ ਉਹ ਨੰਬਰ ਜਿਨ੍ਹਾਂ ਨੂੰ ਅਸੀਂ p ਬਟਾ q ਦੀ ਫਾਰਮ 'ਚ ਲਿਖ ਸਕਦੇ ਹਾਂ ਤੇ ਜਿਹੜਾ q zero ਦੇ ਬਰਾਬਰ ਨਹੀਂ ਹੁੰਦਾ, ਉਹ ਸਾਡੇ ਕੋਲ ਕੀ ਹੁੰਦੀਆਂ ਨੇ ਰਜੇ? ਰੈਸ਼ਨਲ ਨੰਬਰਸ ਹੁੰਦੇ ਨੇ। ਸੋ ਸਾਨੂੰ ਪਤਾ ਹੈ ਕਿ ਜਿਹੜੀ ਆਪਸ਼ਨ D ਹੈ, ਉਹ ਇਹਦਾ ਰਾਈਟ ਆਨਸਰ ਆਏਗੀ, because ਅਸੀਂ ਇਹਨੂੰ ਕਿਵੇਂ ਲਿਖ ਸਕਦੇ ਹਾਂ? ਦੋ ਸੌ ਪਚੱਤਰ, ਇਹਦੇ ਦਸ਼ਮਲਵ ਨੂੰ ਯਾਨੀ ਕਿ ਡੈਸੀਮਲ ਨੰਬਰ ਨੂੰ ਹਟਾ ਕੇ ਅਸੀਂ ਇਹਨੂੰ ਇਸ ਫਾਰਮ ਦੇ ਵਿੱਚ ਲਿਖ ਸਕਦੇ ਹਾਂ। ਸੋ ਇਹ ਸਾਡਾ ਕੀ ਹੋ ਜਾਏਗਾ ਰਜੇ? ਰਾਈਟ ਆਨਸਰ ਹੋ ਜਾਏਗਾ, ਠੀਕ ਹੈ ਜੀ। ਹੁਣ ਰਜੇ ਨੈਕਸਟ ਕੁਐਸਚਨ ਕੀ ਹੈ? ਕਹਿੰਦੇ ਇਹ ਜਿਹੜਾ ਰਜੇ ਆਹ ਸੈਕਿੰਡ ਕੁਐਸਚਨ ਹੈ, ਇਹਨਾਂ ਨੂੰ ਥੋੜੇ ਟਾਈਮ ਲਈ ਸਕਿਪ ਕਰ ਦੋ, because ਇਹਦੇ ਵਿੱਚ ਮੈਨੂੰ ਥੋੜਾ ਜਿਹਾ ਡਾਊਟ ਸੀਗਾ। ਸੋ ਫਿਲਹਾਲ ਲਈ ਇਹਨੂੰ ਸਕਿਪ ਕਰਦੇ ਹਾਂ, ਨੈਕਸਟ ਤੇ ਚੱਲਦੇ ਹਾਂ। ਅੱਗੇ ਕਹਿੰਦੇ ਆ ਕਿ which is the degree of a linear polynomial, ਯਾਨੀ ਕਿ ਰੇਖੀ ਬਹੁਪਦ ਦੀ ਘਾਤ ਕਿੰਨੀ ਹੁੰਦੀ ਹੈ? ਤਾਂ ਰੇਖੀ ਬਹੁਪਦ ਦੀ ਘਾਤ ਰਜੇ ਕਿੰਨੀ ਹੁੰਦੀ ਹੈ? ਇੱਕ ਹੁੰਦੀ ਹੈ, ਠੀਕ ਹੈ ਜੀ। ਨੈਕਸਟ ਕੁਐਸਚਨ ਹੈਗਾ ਰਜੇ, what will be the condition of the lines when the equation this and this are represented by a graph? ਕਹਿੰਦੇ ਜਦੋਂ ਇਹਨਾਂ ਨੂੰ ਗ੍ਰਾਫ ਨਾਲ ਰਿਪਰੈਜ਼ੈਂਟ ਕੀਤਾ ਜਾਊਗਾ ਤਾਂ ਇਹਨਾਂ ਦੀ ਕੀ ਮਤਲਬ ਕੰਡੀਸ਼ਨ ਹੋਊਗੀ? ਇਹ ਇੰਟਰਸੈਕਟ ਕਰਨਗੀਆਂ, ਯਾਨੀ ਇੱਕ ਦੂਸਰੇ ਨੂੰ ਕੱਟਣਗੀਆਂ, ਇਹ ਪੈਰਲਲ ਹੋਣਗੀਆਂ, ਕੋਇਨਸਾਈਡ ਕਰਨਗੀਆਂ ਜਾਂ ਨਨ ਆਫ these. ਯਾਨੀ ਅਗਰ ਪੰਜਾਬੀ ਮੀਡੀਅਮ 'ਚ ਦੇਖੀਏ ਤਾਂ ਆਹ ਜਿਹੜੀ ਸਮੀਕਰਨ ਦਿੱਤੀ ਹੋਈ ਹੈ, ਇਹਨਾਂ ਨੂੰ ਗ੍ਰਾਫ ਤੇ ਦਿਖਾਉਣ ਤੇ ਇਹ ਕੱਟਣਗੀਆਂ, ਸਮਾਂਤਰ ਹੋਣਗੀਆਂ, ਸੰਪਾਤੀ ਹੋਣਗੀਆਂ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਰਜੇ ਇਹਦਾ ਜਿਹੜਾ ਰਾਈਟ ਆਨਸਰ ਆਏਗਾ, ਫੋਰਥ ਦਾ ਰਾਈਟ ਆਨਸਰ ਸੀ ਆਏਗਾ, ਸੰਪਾਤੀ। ਯਾਨੀ ਕਿ ਕੀ ਆਏਗਾ ਰਜੇ? ਕੋਇਨਸਾਈਡ ਆਏਗਾ। ਕਿਉਂ ਆਏਗਾ, ਇੱਥੇ ਸਮਝ ਲੈਂਦੇ ਆ। ਸਾਡੇ ਕੋਲੇ ਦੋ ਇਕੁਏਸ਼ਨ ਨੇ, ਇੱਕ ਹੈਗੀ ਹੈ ਜੀ ਥ੍ਰੀ ਐਕਸ ਮਾਈਨਸ y, ਜਿਹੜਾ ਆਹ ਤਿੰਨ ਇੱਧਰ ਪਿਆ ਨੂੰ ਮੈਂ ਇੱਧਰਲੀ ਸਾਈਡ ਹੀ ਲੈ ਆਉਣੀ ਹੈ, ਯਾਨੀ ਕਿ ਮਾਈਨਸ ਥ੍ਰੀ ਕਿਹਦੇ ਬਰਾਬਰ ਹੋ ਜਾਊਗਾ? ਜ਼ੀਰੋ ਦੇ। ਔਰ ਦੂਸਰੀ ਇਕੁਏਸ਼ਨ ਸਾਡੇ ਕੋਲੇ ਕੀ ਹੈ ਰਜੇ? nine x minus three y minus nine is equals to zero। ਹੁਣ ਰਜੇ ਆਪਾਂ ਇਹਦਾ ਕੀ ਕਰਦੇ ਹਾਂ? ਅਸੀਂ ਨੇ ਤਿੰਨ ਚੀਜ਼ਾਂ ਕੱਢਣੀਆਂ ਨੇ, a one by a two, ਫਿਰ ਅਸੀਂ ਕੱਢਾਂਗੇ b one by b two, ਫਿਰ ਅਸੀਂ ਕੱਢਾਂਗੇ c one by c two। ਜਦੋਂ ਅਸੀਂ a one by a two ਕੱਢਿਆ, ਯਾਨੀ, ਆਮ ਸੌਰੀ, x ਦੇ ਜਿਹੜੇ ਕੋਫੀਸ਼ੀਐਂਟ ਹੈ ਉਹਨਾਂ ਨੂੰ ਡਿਵਾਈਡ ਕੀਤਾ, ਯਾਨੀ three by nine, three by nine ਨੂੰ ਸੋਲਵ ਕੀਤਾ, ਵਨ ਬਾਈ ਥ੍ਰੀ ਆ ਗਿਆ। ਫਿਰ ਅਸੀਂ b one by b two ਨੂੰ ਸੋਲਵ ਕੀਤਾ, b one by b two ਯਾਨੀ ਕਿ ਜਿਹੜੇ ਆਹ y ਦੇ ਨਾਲ ਕੋਫੀਸ਼ੀਐਂਟ ਨੇ, that is minus one by minus three। ਹੁਣ ਮਾਈਨਸ ਨਾਲ ਮਾਈਨਸ ਕੱਟ ਗਿਆ, ਯਾਨੀ ਸਾਡੇ ਕੋਲ ਕੀ ਆ ਗਿਆ? ਇੱਕ ਬਟੇ ਤਿੰਨ। ਹੁਣ ਰਜੇ c one by c two ਨੂੰ ਕੱਢ ਲੈਂਦੇ ਆ। c one by c two ਕੀ ਆ? ਘਟਾ ਦੇ ਤਿੰਨ ਬਟੇ ਘਟਾ ਦੇ ਨੌ। ਸੋ ਇਹਨੂੰ ਸੋਲਵ ਕਰਾਂਗੇ, ਮਾਈਨਸ ਨਾਲ ਮਾਈਨਸ ਕੱਟ ਗਿਆ, ਤਿੰਨ ਏਕਮ ਤਿੰਨ, ਤਿੰਨ ਤੇਈ ਨੌ, ਯਾਨੀ ਕਿ ਕਿੰਨਾ ਆ ਗਿਆ? ਇੱਕ ਬਟੇ ਤਿੰਨ। ਸੋ ਰਜੇ ਇਹ ਤੋਂ ਸਾਨੂੰ ਕੀ ਪਤਾ ਚੱਲਿਆ ਕਿ a one by a two ਬਰਾਬਰ ਹੈ b one by b two ਦੇ ਤੇ b one by b two ਬਰਾਬਰ ਹੈ c one by c two ਦੇ। ਔਰ ਸਾਨੂੰ ਪਤਾ ਹੈ ਕਿ ਜਦੋਂ ਇਹ ਤਿੰਨੇ ਆਪਸ 'ਚ ਬਰਾਬਰ ਹੁੰਦੇ ਆ ਤਾਂ ਸਾਡੇ ਕੋਲੇ ਕਿੱਦਾਂ ਦੀਆਂ ਲਾਈਨਸ ਹੁੰਦੀਆਂ ਨੇ? ਕੋਇਨਸਾਈਡ, ਯਾਨੀ ਕਿ ਸਾਡੇ ਕੋਲੇ ਕਿੱਦਾਂ ਦੀਆਂ ਲਾਈਨ ਹੁੰਦੀਆਂ ਨੇ? ਸੰਪਾਤੀ, ਠੀਕ ਹੈ ਜੀ।
ਨੈਕਸਟ ਮੂਵ ਕਰਦੇ ਹਾਂ। ਕਹਿੰਦੇ ਦੋ ਘਾਤੀ ਸਮੀਕਰਨ ਸਾਨੂੰ ਦਿੱਤੀ ਹੋਈ ਹੈ, ਇਹਦੇ ਦੋ ਭਿੰਨ ਭਿੰਨ ਵਾਸਤਵਿਕ ਵਾਸਤਵਿਕ ਮੁੱਲ ਹੁੰਦੇ ਹਨ ਜੇਕਰ। ਇੰਗਲਿਸ਼ ਮੀਡੀਅਮ ਦੇ ਵਿੱਚ ਪੜ੍ਹ ਲੈਂਦੇ ਹਾਂ ਕੀ ਕਿਹਾ ਗਿਆ ਹੈ। ਕਹਿੰਦੇ a quadratic equation has unique real roots. ਸੋ ਸਾਨੂੰ ਇਹ ਵੀ ਅੱਛੇ ਤਰੀਕੇ ਨਾਲ ਪਤਾ ਹੈ ਕਿ b square minus b square minus four A C ਅਗਰ ਇਹ ਜ਼ੀਰੋ ਤੋਂ ਵੱਡਾ ਹੈ ਤਾਂ ਸਾਡੇ ਕੋਲੇ ਕੀ ਹੁੰਦੇ ਨੇ ਰਜੇ? ਯੂਨੀਕ ਜਿਹੜੇ ਹੈਗੇ ਨੇ ਉਹ ਰੀਅਲ ਰੂਟਸ ਹੁੰਦੇ ਨੇ। So the right answer is option number C, option sorry option number C ਚ ਤਾਂ ਲੈਸ ਹੈ, option number A, b square minus four A C is greater than zero. Next is, if the first term of an A P is A and D ਇਹਦਾ ਕਾਮਨ ਡਿਫਰੈਂਸ ਹੈ, ਤਾਂ ਆਪਾਂ ਨੇ nth term ਦੱਸਣੀ ਹੈ, ਠੀਕ ਹੈ। ਸਾਨੂੰ ਕੀ ਕਿਹਾ ਗਿਆ ਹੈ? ਕਿਸੇ A P ਦਾ ਜਿਹੜਾ ਪਹਿਲਾ ਪਦ ਹੈ A ਹੈ ਤੇ ਸਾਂਝਾ ਅੰਤਰ D ਹੈ, ਤਾਂ ਇਸ ਦਾ nਵਾਂ ਪਦ ਕਿੰਨਾ ਹੋਏਗਾ? ਤਾਂ ਸਾਨੂੰ ਪਤਾ ਹੈ ਰਜੇ nth ਜਿਹੜਾ ਪਦ ਹੈ ਉਹਨੂੰ ਆਪਾਂ A N ਨਾਲ ਰਿਪਰੈਜ਼ੈਂਟ ਕਰਦੇ ਹਾਂ ਔਰ ਉਹਦਾ ਫਾਰਮੂਲਾ ਕੀ ਹੁੰਦਾ ਹੈ? A plus n minus one into D। ਹੁਣ ਇਹ ਕਿਹੜੀ ਆਪਸ਼ਨ 'ਚ ਹੈ? A plus n minus one into D, C option ਦੇ ਵਿੱਚ ਪਿਆ ਹੋਇਆ ਹੈ। ਨੈਕਸਟ ਕੁਐਸਚਨ ਤੇ ਮੂਵ ਕਰਦੇ ਹਾਂ ਰਜੇ। ਕਹਿੰਦੇ ਹੇਠਾਂ ਦਿੱਤਿਆਂ ਵਿੱਚੋਂ ਦੋ ਤ੍ਰਿਭੁਜਾਂ ਦੀ ਸਮਰੂਪਤਾ ਦੀ ਕਸੌਟੀ ਕਿਹੜੀ ਨਹੀਂ ਹੈ? ਯਾਨੀ ਕਿ which of the following is not a criteria for similarity of two triangles? That is right hand R H S ਦਾ ਰਾਈਟ ਆਨਸਰ ਆ ਜਾਊਗਾ, ਠੀਕ ਹੈ ਜੀ। ਦੇਖੋ, ਟ੍ਰਿਪਲ ਏ ਵੀ ਹੁੰਦੀ ਹੈ, ਯਾਨੀ ਕਿ angle angle angle, side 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 ਵੀ ਹੁੰਦੀ ਹੈ, ਸਾਈਡ ਐਂਗਲ ਸਾਈਡ ਵੀ ਹੁੰਦੀ ਹੈ, ਬਟ ਆਰ ਐਚ ਐਸ ਨਹੀਂ ਹੁੰਦਾ। ਨੈਕਸਟ ਮੂਵ ਕਰਦੇ ਹਾਂ ਰਾਜੇ ਨੈਕਸਟ ਕੁਐਸਚਨ ਤੇ। ਕਹਿੰਦੇ how many tangents can be drawn to a circle from a point lies on it? ਯਾਨੀ ਕਿ ਕਿਸੇ ਚੱਕਰ ਤੇ ਸਥਿਤ ਬਿੰਦੂ ਤੋਂ ਚੱਕਰ ਤੇ ਨਿਕਲਦੀਆਂ ਸਪਰਸ਼ ਰੇਖਾਵਾਂ ਖਿੱਚੀਆਂ ਜਾ ਸਕਦੀਆਂ ਹਨ, ਤਾਂ ਸਿਰਫ ਔਰ ਸਿਰਫ ਇੱਕ ਹੀ ਸਪਰਸ਼ ਰੇਖਾ ਜਿਹੜੀ ਹੈਗੀ ਆ ਖਿੱਚੀ ਜਾ ਸਕਦੀ ਹੈ। ਨੈਕਸਟ ਰਜੇ ਸਾਡੇ ਕੋਲੇ ਆ ਗਿਆ three sin square A three cos square A। ਦੇਖੋ, ਇਹਦੇ ਵਿੱਚ ਤਿੰਨ ਇੱਥੇ ਵੀ ਆ ਤੇ ਤਿੰਨ ਇੱਥੇ ਵੀ ਆ, ਤਾਂ ਅਸੀਂ ਇਹਦੇ ਵਿੱਚੋਂ ਕੀ ਕਰਾਂਗੇ ਰਜੇ? ਤਿੰਨ ਨੂੰ ਬਾਹਰ ਸਾਂਝਾ ਕੱਢ ਲਾਂਗੇ, ਤਾਂ ਅੰਦਰ ਸਾਡੇ ਕੋਲੇ ਕੀ ਰਹਿ ਜਾਊਗਾ? sin square A ਰਹਿ ਜਾਊਗਾ ਪਲੱਸ cos square A ਰਹਿ ਜਾਊਗਾ। ਹੁਣ ਦੇਖੋ, ਸਾਨੂੰ ਫਾਰਮੂਲਿਆਜ਼ ਦੇ ਵਿੱਚ ਪਤਾ ਹੈ ਕਿ sin square theta, ਸਾਨੂੰ ਕੀ ਪਤਾ ਹੈ? ਸਾਨੂੰ ਪਤਾ ਹੈ ਕਿ sin square theta plus cos square theta ਕਿਹਦੇ ਬਰਾਬਰ ਹੁੰਦਾ ਜੀ? ਇੱਕ ਦੇ। ਯਾਨੀ ਜ਼ਰੂਰੀ ਨਹੀਂ ਕਿ ਇੱਥੇ ਥੀਟਾ ਥੀਟਾ, ਇੱਥੇ ਸਾਨੂੰ a ਵੀ ਆ ਸਕਦਾ ਹੈ, x ਵੀ ਆ ਸਕਦਾ ਹੈ, ਠੀਕ ਹੈ, y ਵੀ ਆ ਸਕਦਾ ਹੈ, ਬਸ ਸਾਨੂੰ ਮੇਨ ਫਾਰਮੂਲਾ ਪਤਾ ਹੋਣਾ ਚਾਹੀਦਾ ਹੈ। ਤਾਂ ਰਜੇ ਆਹ sin square A plus cos square A ਕਿਹਦੇ ਬਰਾਬਰ ਹੋ ਗਿਆ? ਇੱਕ ਦੇ ਬਰਾਬਰ ਹੋ ਗਿਆ, ਤੇ ਤਿੰਨ ਏਕਮ ਤਿੰਨ ਕਿਹਦੇ ਬਰਾਬਰ ਹੁੰਦਾ? ਤਿੰਨ ਦੇ। ਸੋ ਸਾਡਾ ਰਾਈਟ ਆਨਸਰ ਆ ਜਾਂਦਾ ਜੀ option number B. Very good. ਫਿਰ ਅੱਗੇ ਦੇਖੋ, ਇੰਗਲਿਸ਼ ਮੀਡੀਅਮ 'ਚ ਤਾਂ ਇਹਦੇ 'ਚ ਕੋਈ ਕੰਮ ਹੀ ਨਹੀਂ ਹੈ, because ਜਿਹੜੀ ਚੀਜ਼ ਪੰਜਾਬੀ 'ਚ ਸਮਝਣੀ ਉਹੀ ਇੰਗਲਿਸ਼ ਸਮਝਣੀ ਆਪਾਂ ਨੇ, ਠੀਕ ਹੈ। ਹੁਣ ਕਹਿੰਦੇ tan thirty degree, tan ਤੀਹ ਡਿਗਰੀ ਦਾ ਮੁੱਲ ਕੀ ਹੋਵੇਗਾ? ਤਾਂ ਸਾਨੂੰ ਅੱਛੇ ਤਰੀਕੇ ਨਾਲ ਪਤਾ ਹੈ ਕਿ ਜਿਹੜੀ tan ਤੀਹ ਦੀ ਵੈਲਿਊ ਹੁੰਦੀ ਹੈ ਰਜੇ ਉਹ ਕਿੰਨੀ ਹੁੰਦੀ ਸੀਗੀ? ਦਸ ਹਾਂ, one by under root three, ਠੀਕ ਹੈ। ਸੋ ਇਹਦੀ ਜਿਹੜੀ ਵੈਲਿਊ ਹੈ that is one by under root three। ਫਿਰ ਨੈਕਸਟ is, ਕਹਿੰਦੇ ਜੇਕਰ ਚੱਕਰ ਦੇ ਅਰਧਵਿਆਸੀ ਖੰਡ ਦਾ ਖੇਤਰਫਲ ਚੱਕਰ ਦੇ ਖੇਤਰਫਲ ਦਾ ਇੱਕ ਬਟੇ ਚਾਰ ਹੋਵੇ ਤਾਂ ਕੇਂਦਰੀ ਕੋਣ ਦਾ ਮਾਪ ਕੀ ਹੋਵੇਗਾ? ਇੱਕ ਵਾਰ ਇੰਗਲਿਸ਼ ਮੀਡੀਅਮ ਦੇ ਵਿੱਚ ਵੀ ਇਹਨੂੰ ਪੜ੍ਹ ਲੈਂਦੇ ਆ।
Find the central angle if area of the corresponding sector is one fourth of the area of a circle. So ਰਾਜੇ, ਇਹਦੇ ਵਿੱਚ ਸਾਨੂੰ ਪਤਾ ਹੈ ਕਿ area of a sector ਕਿੰਨਾ ਹੁੰਦਾ ਹੈ, ਠੀਕ ਹੈ? ਸਾਨੂੰ ਦੇਖੋ ਰਾਜੇ, ਇਹਦੇ ਵਿੱਚ ਪਤਾ ਹੈ ਕਿ area of a sector ਜਿਹੜਾ ਹੁੰਦਾ three theta by three sixty degree ਔਰ ਉਹਦੀ ਗੁਣਾ ਅਸੀਂ ਕਰ ਦਿਆਂਗੇ ਪਾਈ ਆਰ ਦੇ ਸਕੁਅਰ ਨਾਲ। ਤਾਂ ਇਹ ਵਾਲੀ ਚੀਜ਼ ਕੀ ਹੈ ਰਾਜੇ? ਏਰੀਆ ਆਫ ਸੈਕਟਰ ਹੈ। ਤੇ ਸਾਨੂੰ ਇਹਨਾਂ ਨੇ ਕਿਹਾ ਹੈ ਕਿ ਏਰੀਆ ਆਫ ਸੈਕਟਰ ਕਿਹਦੇ ਬਰਾਬਰ ਹੈ? ਸਰਕਲ ਦੇ ਏਰੀਏ ਦੇ ਇੱਕ ਬਟੇ ਚੌਥੇ ਹਿੱਸੇ ਦੇ, ਯਾਨੀ ਇੱਕ ਬਟੇ ਚੌਥਾ ਹਿੱਸਾ ਕਿਹਦਾ? ਸਰਕਲ ਦਾ ਏਰੀਆ। ਔਰ ਸਰਕਲ ਦਾ ਏਰੀਆ ਕਿੰਨਾ ਹੁੰਦਾ ਰਾਜੇ? ਪਾਈ ਆਰ ਦੀ ਘਾਤ ਦੋ ਹੁੰਦਾ। ਇਥੋਂ ਆਪਾਂ ਇੱਕ ਵਾਰ ਕਲਰ ਚੇਂਜ ਕਰ ਲਈਏ। ਹੁਣ ਦੇਖੋ ਕੀ ਹੋਏਗਾ ਰਾਜੇ, ਜਿਹੜਾ ਆਹ ਪਾਈ ਆਰ ਦੀ ਘਾਤ ਦੋ ਹੈ ਤੇ ਆਹ ਪਾਈ ਆਰ ਦੀ ਘਾਤ ਦੋ ਕੱਟਿਆ ਜਾਏਗਾ, ਸਾਡੇ ਕੋਲੇ ਕੀ ਬਚ ਗਿਆ? ਥੀਟਾ ਬਟੇ ਤਿੰਨ ਸੌ ਸੱਠ ਬਰਾਬਰ ਹੈ ਇੱਕ ਬਟੇ ਚਾਰ। ਤਾਂ ਅਸੀਂ ਨੇ ਥੀਟਾ ਦੀ ਵੈਲਿਊ ਪਤਾ ਕਰਨੀ ਹੈ, because ਉਹਨਾਂ ਨੇ ਸਾਨੂੰ ਸੈਂਟਰਲ ਐਂਗਲ ਨੂੰ ਪਤਾ ਕਰਨ ਨੂੰ ਕਿਹਾ ਹੈ ਔਰ ਥੀਟਾ ਸਾਡੇ ਕੋਲੇ ਕੀ ਹੁੰਦਾ? Central angle of the sector. So theta the value ਕਿਵੇਂ ਆਏਗੀ? ਤਿੰਨ ਸੌ ਸੱਠ ਇੱਧਰ ਭਾਗ ਹੋ ਰਿਹਾ, ਉੱਧਰ ਜਾ ਕੇ ਕੀ ਹੋ ਜਾਊਗਾ? ਗੁਣਾ ਹੋ ਜਾਊਗਾ। ਸੋ ਤਿੰਨ ਸੌ ਸੱਠ ਬਟੇ ਚਾਰ, ਜਦੋਂ ਆਪਾਂ ਇਹਨੂੰ ਕੱਟਾਂਗੇ ਰਜੇ, ਤਾਂ ਸਾਡੇ ਕੋਲੇ ਆਨਸਰ ਕਿੰਨਾ ਆਏਗਾ? ਆਪਸ਼ਨ ਨੰਬਰ A, ਨੱਬੇ ਡਿਗਰੀ। ਉਸ ਤੋਂ ਬਾਅਦ ਕਹਿੰਦੇ, what is the length of a cuboid by joining the edges of three cubes of side four centimeter each? ਯਾਨੀ ਕਿ ਭੁਜਾ ਚਾਰ ਸੈਂਟੀਮੀਟਰ ਵਾਲੇ ਤਿੰਨ ਘਣਾਂ ਦੇ ਸਮਾਨ ਫਲਕਾਂ ਨੂੰ ਮਿਲਾ ਕੇ ਬਣੇ ਘਣਾਵ ਦੀ ਲੰਬਾਈ ਕਿੰਨੀ ਹੋਏਗੀ? ਤਾਂ ਆਪਾਂ ਚਾਰ ਤੀਹ ਬਾਰਾਂ ਕਰਾਂਗੇ ਤਾਂ ਸਾਡੇ ਕੋਲੇ ਜਿਹੜਾ ਹੈਗਾ ਬਾਰਾਂ ਸੈਂਟੀਮੀਟਰ ਇਹਦਾ ਆਨਸਰ। ਸੋ ਰਾਜੇ, ਹੁਣ ਸਾਡੇ ਕੋਲੇ ਕਿਹੜਾ ਸਵਾਲ ਹੈ ਕਿ ਬਰਾਬਰ ਅਰਧ ਵਿਆਸ ਤੇ ਬਰਾਬਰ ਉਚਾਈ ਵਾਲੇ ਬੇਲਣ, ਯਾਨੀ ਕਿ ਸਿਲੰਡਰ ਅਤੇ ਸ਼ੰਕੂ ਦੇ ਆਇਤਨ ਦਾ ਕੀ ਸੰਬੰਧ ਹੈ? ਇੰਗਲਿਸ਼ ਮੀਡੀਅਮ 'ਚ ਇੱਕ ਵਾਰ ਪੜ੍ਹ ਲੈਂਦੇ ਹਾਂ। What is the relation between the volumes of a cylinder between the volume of the cylinder and a cone of the same radius and same height? ਦੇਖੋ, ਸਾਨੂੰ ਪਤਾ ਹੈ ਕਿ ਸਿਲੰਡਰ ਦਾ ਜਿਹੜਾ ਵੋਲਿਊਮ ਹੈ ਰਾਜੇ ਕਿੰਨਾ ਹੁੰਦਾ ਹੈ? ਪਾਈ ਆਰ ਦੀ ਘਾਤ ਦੋ h ਹੁੰਦਾ ਹੈ। ਔਰ ਸਾਨੂੰ ਪਤਾ ਹੈ ਜਿਹੜਾ ਕੋਨ ਹੈ, ਇਹਦਾ ਜਿਹੜਾ ਵੋਲਿਊਮ ਹੈ ਕਿੰਨਾ ਹੁੰਦਾ ਹੈ? ਤਾਂ ਕੋਨ ਦਾ ਜਿਹੜਾ ਵੋਲਿਊਮ ਹੈ ਉਹ ਹੁੰਦਾ ਇੱਕ ਬਟੇ ਤਿੰਨ ਪਾਈ ਆਰ ਦੀ ਘਾਤ ਦੋ h। ਤਾਂ ਹੁਣ ਦੇਖੋ, ਸਾਰੀਆਂ ਆਪਸ਼ਨਾਂ ਦੇ ਵਿੱਚੋਂ ਜਿਹੜੀ ਆਪਸ਼ਨ A ਹੈ ਉਹ ਇਹਦਾ ਸਹੀ ਆਨਸਰ ਬਣੇਗੀ। ਕਿਉਂ? ਕਿਉਂਕਿ ਦੇਖੋ, ਵੋਲਿਊਮ ਆਫ ਸਿਲੰਡਰ ਕਿਹਦੇ ਬਰਾਬਰ ਹੈ? three times volume of cone ਦੇ ਬਰਾਬਰ ਹੈ। ਦੇਖੋ, ਹੁਣ ਇੱਥੇ ਧਿਆਨ ਨਾਲ ਸਮਝੋ ਥੋੜਾ ਜਿਹਾ ਵੀ ਆਪਾਂ ਇਹਨੂੰ ਬਰਾਬਰ ਕਿਵੇਂ ਲਿਖਿਆ। ਜਿਹੜਾ ਦੇਖੋ ਆਹ ਤਿੰਨ ਤੇ ਆਹ ਤਿੰਨ ਤਾਂ ਕੱਟ ਜਾਣਗੇ, ਪਿੱਛੇ ਕੀ ਬਚ ਜੂਗਾ? ਪਾਈ ਆਰ ਦੀ ਘਾਤ ਦੋ h। ਔਰ ਪਾਈ ਆਰ ਦੀ ਘਾਤ ਦੋ h ਕੀ ਹੈਗਾ? Volume of cylinder. ਸੋ ਅਸੀਂ ਲਿਖ ਸਕਦੇ ਹਾਂ ਕਿ ਜਿਹੜਾ ਸਿਲੰਡਰ ਦਾ ਵੋਲਿਊਮ ਹੈ ਉਹ ਜੇ ਤੁਸੀਂ ਕੋਨ ਦੇ ਵੋਲਿਊਮ ਨੂੰ ਤਿੰਨ ਨਾਲ ਗੁਣਾ ਕਰ ਦੋ ਤਾਂ ਤੁਹਾਡੇ ਕੋਲੇ ਸਿਲੰਡਰ ਦਾ ਵੋਲਿਊਮ ਆ ਜਾਏਗਾ। ਸੋ ਸਾਡਾ right answer option number A ਆ ਜਾਂਦਾ ਹੈ। Very good. Move to the next question. ਕਹਿੰਦੇ, what is the class mark of the class interval? ਸਾਨੂੰ ਆਹ ਕਲਾਸ ਇੰਟਰਵਲ ਦਿੱਤਾ ਹੈ, ਇਹਨੂੰ ਰਜੇ ਕੀ ਕਹਿੰਦੇ ਨੇ? ਪੰਜਾਬੀ ਭਾਸ਼ਾ ਦੇ ਵਿੱਚ ਇਹਨੂੰ ਵਰਗ ਅੰਤਰਾਲ ਦਾ ਵਰਗ ਚਿੰਨ੍ਹ ਪਤਾ ਕਰਨਾ ਕਹਿੰਦੇ ਨੇ, ਠੀਕ ਹੈ? ਵਰਗ ਚਿੰਨ੍ਹ ਕੀ ਹੋ ਗਿਆ? Class mark. ਹੁਣ ਦੇਖੋ, ਕਲਾਸ ਮਾਰਕ ਦਾ ਰਜੇ ਫਾਰਮੂਲਾ ਕੀ ਹੁੰਦਾ ਹੈ? ਅਪਰ ਲਿਮਿਟ, ਜਿੰਨੀ ਅਪਰ ਲਿਮਿਟ ਹੈ ਕਿਸੇ ਵੀ ਵਰਗ ਅੰਤਰਾਲ ਦੀ, ਉਹਦੇ ਚ ਜੋੜ ਦੋ ਉਹਦੀ ਲੋਅਰ ਲਿਮਿਟ, ਤੇ ਉਹਨੂੰ ਕੀ ਕਰੋ? ਦੋ ਨਾਲ ਡਿਵਾਈਡ ਕਰ। ਹੁਣ ਦੇਖੋ ਜੀ, ਆਪਾਂ ਇਹਨੂੰ ਡਿਵਾਈਡ ਕਰ ਦਿੰਨੇ ਆ, ਠੀਕ ਹੈ ਜੀ, ਯਾਨੀ ਕਿ ਦਸ ਪਲੱਸ ਪੱਚੀ ਡਿਵਾਈਡਡ ਬਾਈ ਦੋ, ਤੇ ਜਦੋਂ ਆਪਾਂ ਇਹਨੂੰ ਵੰਡਾਂਗੇ ਸਾਡੇ ਕੋਲੇ ਕਿੰਨਾ ਆਨਸਰ ਆ ਜਾਊਗਾ? ਸਤਾਰਾਂ ਪੁਆਇੰਟ ਪੰਜ, ਯਾਨੀ ਕਿ ਆਪਸ਼ਨ ਨੰਬਰ ਸੀ ਸਾਡਾ ਰਾਈਟ ਆਨਸਰ ਆ ਗਿਆ। ਫਿਰ ਅੱਗੇ ਕਹਿੰਦੇ ਆਹ ਸਾਡੇ ਕੋਲੇ ਕੋਈ ਤਿੰਨ ਕਿਸੇ ਪ੍ਰਯੋਗ ਦੀਆਂ ਮੁੱਢਲੀਆਂ ਘਟਨਾਵਾਂ ਨੇ ਤੇ ਆਹ ਇਹਨਾਂ ਦੀ ਪ੍ਰੋਬੇਬਿਲਿਟੀ ਹੈ। ਆਪਾਂ ਆਲਰੇਡੀ ਕਰ ਚੁੱਕੇ ਹਾਂ ਕਿ ਇਹਨਾਂ ਦੀ ਜਿਹੜੀ ਪ੍ਰੋਬੇਬਿਲਿਟੀ ਹੈ ਉਹਦਾ ਸਮ ਜਿਹੜਾ ਹੁੰਦਾ ਇੱਕ ਹੁੰਦਾ। ਕਿਸੇ ਵੀ ਘਟਨਾ ਦੀ ਜਾਂ ਜਿੰਨੀਆਂ ਮਰਜ਼ੀਆਂ ਜਿਹੜੀਆਂ ਹੈਗੀਆਂ ਨੇ ਪੋਸੀਬਿਲਿਟੀਜ਼ ਹੋਣ, ਜਦੋਂ ਆਪਾਂ ਉਹਨਾਂ ਦਾ ਸਮ ਕਰਦੇ ਹਾਂ ਤਾਂ ਉਹ ਹਮੇਸ਼ਾ ਇੱਕ ਦੇ ਬਰਾਬਰ ਆਉਂਦਾ। ਫਿਰ ਕਹਿੰਦੇ ਸੰਭਵ ਘਟਨਾ ਦੀ ਸੰਭਾਵਨਾ ਕੀ ਹੁੰਦੀ ਹੈ? ਹੁਣ ਸੰਭਵ ਘਟਨਾ ਕਿਹੜੀ ਹੈ? ਸ਼ੋਅਰ ਇਵੈਂਟ, ਤਾਂ ਉਹਦੀ ਜਿਹੜੀ ਪ੍ਰੋਬੇਬਿਲਿਟੀ ਹੈ ਉਹ ਕਿੰਨੀ ਹੁੰਦੀ ਹੈ ਜੀ? ਇੱਕ ਹੁੰਦੀ ਹੈ। ਤੁਹਾਨੂੰ ਇਹ ਵੀ ਆ ਸਕਦਾ ਹੈ ਕਿ ਇੰਪੋਸੀਬਲ ਇਵੈਂਟ ਦੀ ਪ੍ਰੋਬੇਬਿਲਿਟੀ ਕਿੰਨੀ ਹੁੰਦੀ ਹੈ? ਤਾਂ ਜ਼ੀਰੋ ਹੁੰਦੀ ਹੈ। ਮੰਨ ਲਓ ਤੁਹਾਨੂੰ ਆ ਗਈ ਕੁਐਸਚਨ ਆ ਗਿਆ ਕਿ ਇਹਨਾਂ ਚਾਰ ਆਪਸ਼ਨਾਂ ਦੇ ਵਿੱਚੋਂ ਕਿਹੜੀ ਕਿਸੇ ਕੰਮ ਦੇ ਹੋਣ ਦੀ ਸੰਭਾਵਨਾ ਨਹੀਂ ਹੋ ਸਕਦੀ, ਤਾਂ ਫਿਰ ਸਾਡਾ ਆਨਸਰ ਕੀ ਆ ਜਾਊਗਾ? ਮਾਈਨਸ ਦੇ ਇੱਕ, ਕਿਉਂਕਿ ਸਾਨੂੰ ਪਤਾ ਹੈ ਕਿ ਜਿਹੜੀ ਸਾਡੀ ਕਿਸੇ ਵੀ ਕੰਮ ਦੇ ਹੋਣ ਦੀ ਪ੍ਰੋਬੇਬਿਲਿਟੀ ਹੈ ਉਹ ਰਜੇ ਇੱਕ ਤੋਂ ਛੋਟੀ ਹੁੰਦੀ ਹੈ ਜਾਂ ਫਿਰ ਇੱਕ ਦੇ ਬਰਾਬਰ ਹੁੰਦੀ ਹੈ, ਔਰ ਉਹ ਜਿਹੜੀ ਹੈਗੀ ਹੈ ਵੱਡੀ ਹੁੰਦੀ ਹੈ ਕੀ ਤੋਂ? ਜ਼ੀਰੋ ਤੋਂ ਜਾਂ ਫਿਰ ਜ਼ੀਰੋ ਦੇ ਬਰਾਬਰ। ਯਾਨੀ ਕਿਸੇ ਵੀ ਕੰਮ ਦੇ ਹੋਣ ਦੀ ਸੰਭਾਵਨਾ ਜ਼ੀਰੋ ਵੀ ਹੋ ਸਕਦੀ ਹੈ, ਇੱਕ ਵੀ ਹੋ ਸਕਦੀ ਹੈ, ਤੇ ਉਹਨਾਂ ਦੇ ਵਿਚਕਾਰ ਹੀ ਰਹਿੰਦੀ ਹੈ, ਉਹਨਾਂ ਤੋਂ ਬਾਹਰ ਨਹੀਂ ਜਾਂਦੀ, ਠੀਕ ਹੈ। ਸੋ ਮੇਨ ਚੀਜ਼ ਤੁਹਾਨੂੰ ਕਨਸੈਪਟ ਪਤਾ ਹੋਣਾ ਚਾਹੀਦਾ। ਅਗਰ ਤੁਹਾਨੂੰ ਕਨਸੈਪਟ ਕਲੀਅਰ ਹੈ ਤਾਂ ਤੁਸੀਂ ਕਿਸੇ ਵੀ ਤਰੀਕੇ ਦਾ ਸਵਾਲ ਹੱਲ ਕਰ ਸਕਦੇ ਹੋ। ਸੋ ਮਿਲਦੇ ਆ ਫਿਰ ਨੈਕਸਟ ਕਲਾਸ ਦੇ ਵਿੱਚ। ਉਸ ਤੋਂ ਬਾਅਦ ਆਪਾਂ ਟਰੂ ਫਾਲਸ ਔਰ ਜਿਹੜੇ ਇਹਦੇ ਟਰੂ ਫਾਲਸ ਤੋਂ ਬਾਅਦ ਫਿਲ ਇਨ ਬਲੈਂਕ ਹੋਣਗੇ, ਉਹਨਾਂ ਨੂੰ ਇਕੱਠਾ ਇੱਕ ਕਲਾਸ ਦੇ ਵਿੱਚ ਕਰਾਂਗੇ। ਫਿਰ ਟੂ ਮਾਰਕਸ ਵਾਲੇ ਤੇ ਫੋਰ ਮਾਰਕਸ ਵਾਲੇ ਕਰਾਂਗੇ ਔਰ ਫਿਰ ਸਿਕਸ ਮਾਰਕਸ ਵਾਲੇ ਅਲੱਗ ਕਰਾਂਗੇ। ਬਾਕੀ ਜਿਹੜੀ ਕੱਲ ਤੁਹਾਡੀ ਕਲਾਸ ਹੋਏਗੀ ਉਹਦੇ ਨਾਲ ਤਾਂ ਫਿਰ ਤੁਹਾਡੇ ਅੱਛੇ ਮਾਰਕਸ ਆ ਹੀ ਜਾਣਗੇ। Thank you so much for watching this video. ਬਾਕੀ ਚੈਨਲ ਨੂੰ ਥੋੜਾ ਜਿਹਾ ਸਪੋਰਟ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ।